ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਚੱਲਿਆ ਸੀ ਲੈਣ ਟਾਈਲਾਂ ਭੱਠੇ ਦੇ ਉੱਪਰ। ਤੇ ਭੱਠਾ ਵੀ ਇੱਥੋਂ ਕਾਫੀ ਦੂਰ ਹੈਗਾ, ਜਿਵੇਂ ਮਿੱਟੀ ਦੂਰੋਂ ਲਿਆਉਣੀ ਪੈਂਦੀ ਹੈ, ਇੱਟ ਵੀ ਇੱਥੋਂ ਦੂਰੋਂ ਲਿਆਉਣੀ ਪੈਂਦੀ ਆ। ਅੱਗੇ ਤਾਂ ਉਹ ਇੱਟ ਆਪ ਛੱਡ ਕੇ ਜਾਂਦੇ ਸੀਗੇ, ਤੇ ਅੱਜ ਉਹ ਕਹਿੰਦੇ ਸਾਨੂੰ ਟਾਈਮ ਲੱਗ ਜੂ, ਹਜੇ ਟਰੈਕਟਰ ਉਹਨਾਂ ਦੇ ਗਏ ਹੋਏ ਨੇਗੇ। ਤੇ ਆਪਾਂ ਨੂੰ 1000 ਕੁ ਟਾਇਲ ਦੀ ਲੋੜ ਆ, ਛੱਤ ਪਾਉਣੀ ਆ ਜਨੀਰ ਵਾਲੇ ਦੀ, ਮੱਝਾਂ ਵਾਲੇ ਬਰਾਂਡੇ ਦੀ, ਤੇ ਤਾਂ ਕਰਕੇ ਆਪ ਹੀ ਲੈਣ ਚੱਲੇ ਆਂ ਅਸੀਂ। ਤੇ ਮਾਮੇ ਹੁਣੀ ਲੱਗੇ ਨੇ ਪਹਿਲਾਂ ਸੁੰਬਰਨ ਟਰਾਲੀ, ਫਿਰ ਜਾਵਾਂਗੇ ਅਸੀਂ ਲੈਣ ਟਾਈਲਾਂ। ਮਾਮਾ। ਹੈਂ? ਆ ਇੱਧਰ ਬਾਈ ਤੇ ਨਾ ਪਾਣੀ ਤਰਨੇ। ਲੋ ਜੀ, ਤੇ ਪਹੁੰਚ ਗਏ ਆਪਾਂ ਭੱਠੇ ਤੇ, ਲੈ ਇੱਟਾਂ ਮਾਮਾ ਜੀ ਨਾਲ। ਹੈਂ?
ਇੱਟ ਪਾਤੀ?
ਹਾਂ। ਮਰੋੜ ਦੇ ਮੁੱਛ। ਮੁੱਛ ਮਰੋੜ ਦੇ।
ਕਿਵੇਂ?
ਮੁੱਛਾਂ ਨੂੰ ਵੱਟ ਦੇ ਦੇ। ਐ ਇੱਥੇ। ਠੀਕ ਹੈ। ਲੱਗੇ ਪਏ ਨੇ ਬਾਈ ਹੁਣੀ ਭਰਨ ਇੱਟਾਂ ਆਪਣੀ ਟਰਾਲੀ 'ਚ, ਇੱਟਾਂ ਨਹੀਂ ਟਾਈਲਾਂ। ਮੈਂ ਟਾਇਲ ਪਾਉਣੀ। ਹਾਂ, ਦੋ ਦੋ ਫੜਾਉਂਦੇ ਨੇ ਮਾਂ ਕਦੇ। ਇੱਧਰ ਆ ਗਿਆ ਜੀ ਭੱਠਾ, ਗੁਪਤੇ ਦਾ ਭੱਠਾ।
ਇਹ ਸਾਰਿਆਂ ਉੱਤੇ ਵਗ ਜਾਂਦੇ, ਕਿਹਦੇ ਨੰਬਰ ਹੁੰਦੇ?
ਹਾਂ, ਹਾਂ। ਕਿੱਥੇ? ਹਾਂ, ਤੇਰੇ ਪਿੰਡੋਂ ਬੂਰੇ ਵਰਗੇ ਦੇਖਦੇ ਰਹੇ ਨੇ। ਤੇਰੇ ਪਿੰਡ ਸਾਰੇ ਮੋਬਾਈਲਾਂ 'ਚ ਜਾਂਦੀ ਆ। ਇੱਧਰ ਚੱਕੀ। ਹੁਣ ਮਰੋੜ ਮੁੱਛ। ਕਿਆ? ਹੱਸ ਦੇ ਥੋੜਾ ਜਿਹਾ। ਲੱਗੇ ਨੇ ਬਾਈ ਹੁਣੀ ਇੱਟਾਂ ਭਰਨ ਆਪਣੀਆਂ ਟਰਾਲੀ 'ਚ। ਹੈਂ?
ਉਹ ਬੱਚਿਆਂ ਦੀ। ਹੈਲੋ, ਮੈਂ ਕਰਦਾ।
ਤੁਹਾਡੀ ਵੀ ਲੈ ਲਈਏ ਫੋਟੋ।
ਕੀ ਨਾਮ ਹੈ ਤੇਰਾ? ਤੇਰਾ? ਠੀਕ ਹੈ। ਲਓ ਜੀ, ਤੇ ਟਾਈਲਾਂ ਆਪਾਂ ਭਰਾ ਲਈਆਂ ਟਰਾਲੀ ਦੇ ਵਿੱਚ ਤੇ ਹੁਣ ਚੱਲਦੇ ਆਪਾਂ ਆਪਦੇ ਪਿੰਡ ਨੂੰ ਦੁਬਾਰੇ, ਮਤਲਬ ਨਾਨਕੇ ਪਿੰਡ ਨੂੰ, ਬਾਲੇ ਵਾਲਾ ਪਿੰਡ। ਤੇ ਨਾਲ ਮਾਮਾ ਜੀ। ਕਰ ਲਈ ਇਹਨਾਂ ਨੇ ਗਿਣਤੀ ਆਪ, ਕੱਲੀ ਕੱਲੀ ਇੱਟ ਗਿਣੀ ਆ ਦੁਬਾਰੇ, ਤਸੱਲੀ ਕਰੀ ਆ। ਕੁਛ ਨਹੀਂ। ਹਾਂਜੀ, ਤੇ ਇੱਟਾਂ ਲੈ ਕੇ ਆ ਗਏ ਸੀ ਆਪਾਂ ਘਰੇ ਤੇ ਲੱਗ ਗਏ ਰੰਗ ਕਰਨ ਇੱਟਾਂ ਤੇ। ਮਾਮਾ ਲੱਗਾ ਪਿਆ ਕਰਨ, ਇਕੱਠੀਆਂ ਕਰੀ ਜਾਂਦਾ ਇਹਨਾਂ ਨੂੰ। ਇਹ ਬੰਦੇ ਦੀ ਕਾਰਾਗਰੀ ਹੈ ਜੀ ਇਹ। ਆ ਜੇਬ 'ਚ ਕੀ ਆ?
ਇਹ ਮਰੀਸ਼ਨ। ਮਰੀਸ਼ਨ ਕੋਲੇ ਹੈ।
ਲਓ ਜੀ, ਤੇ ਇੱਟਾਂ ਕਰਤੀਆਂ ਸੀ ਰੰਗ ਸਾਰੀਆਂ ਟਾਈਲਾਂ, ਤੇ ਹੁਣ ਚਾਹ ਦਾ ਟਾਈਮ ਆ, ਚਾਹ ਲੱਗਿਆ ਪੀਣ ਹੱਥ ਨਾਲ ਹੀ ਪੰਜ ਵਾਲੀ। ਤੇ ਮਾਮੇ ਆਪਣੇ, ਹਾਂਜੀ, ਕੀ ਵਿਚਾਰ ਨੇ?
ਹਾਂ, ਵਧੀਆ ਜੀ, ਚਾਹ ਵਧੀਆ। ਬਣ ਗਈ, ਪੀ ਲਓ। ਮੈਂ ਕਰਾਂ ਮੇਰੀ ਚੁੰਡੀ ਸੀ ਜਾਂਦਾ ਰਹਿੰਦਾ ਜੀ।
ਇਹ ਚੁੰਡੀ ਜਿਸ ਨੂੰ ਨਹੀਂ ਅੜਦੀ, ਉਧਰ ਮਾਸੜ ਬੈਠਾ ਆਪਣਾ। ਹਾਂਜੀ।
ਠੀਕ ਹੈ ਜੀ, ਵਧੀਆ।
ਓਕੇ, ਤੇ ਅੱਜ ਆਪਣਾ ਢੋਲੇ ਵਾਲਾ ਵੀ ਸਮਾਨ ਆ ਗਿਆ। ਤੇ ਉਹ ਚਿਣਤੀਆਂ ਬਾਈਆਂ ਨੇ ਅੰਦਰ ਬੱਲੀਆਂ, ਤੇ ਬਾਕੀ ਸਮਾਨ ਹਜੇ ਲਾਹੀ ਜਾਂਦੇ ਨੇ ਟਰਾਲੀ ਵਿੱਚ, ਚਾਹ ਪੀਣ ਲੱਗ ਗਏ।
ਇੱਕ ਆਪਾਂ ਉਹ ਲਿਆਂਦਾ ਕਦੇ।
ਕੀ, ਟਰੈਕਟਰ ਹੋਰ?
ਦਿਖਾਇਆ ਕਦੇ।
ਨਹੀਂ, ਉਹ ਬਾਈਆਂ ਦਾ ਟਰੈਕਟਰ ਖੜਾ ਬਾਹਰੇ, ਕੋਈ ਨਹੀਂ।
ਇੱਕ ਹੋਰ ਲਿਆ ਕਦੇ।
ਹਾਂ ਹਾਂ, ਤੇ ਉਹ ਬੈਠਾ ਕਿਹਦਾ?
ਇਹਦਾ ਨਾਂ ਪਾ ਦੇ। ਇਹਦਾ।
ਵੀ ਮਾਸੜ ਨੇ ਲਿਆਂਦਾ? ਹਾਂ,
ਇਹ ਤੇ ਮਾਸੜ ਦਾ ਨਾਂ ਪਾ।
ਉਹ ਬੈਠੇ ਨੇ ਉੱਪਰ ਬਾਬੇ ਹੁਣੀ। ਹੈਂ?
ਕਰਨਾ ਨਹੀਂ ਕੁਛ ਤਾਂ ਕਰਨਾ ਨਹੀਂ। ਹੈਂ? ਕਰਨਾ ਨਹੀਂ, ਕਰਨਾ ਨਹੀਂ।
ਬੈਠ ਕੇ ਜੀ ਪੀ ਲਓ ਉੱਪਰ।
ਉਧਰ ਲੋਕ।
ਬੱਤਾ ਜਾ ਕੇ ਭਰ ਕੇ ਦੇ ਦੇ।
ਉਹੀ ਦੇ ਦੇ ਇੱਕ ਇੱਕ ਪਾ ਕੇ ਪਾਣੀ।
ਠੰਡਾ ਜਿਹਾ ਕਹਿੰਦੇ ਪਾਣੀ ਪੀ ਲਓ।
ਹੋਰ।
ਮਾੜੀ ਜਿਹੀ ਉਹ ਹਲਦੀ ਘੋਲ ਦਿਓ। ਕਿ ਨਹੀਂ? ਉਹਨਾਂ ਨੂੰ ਭਾਈ ਹਲਦੀ ਘੋਲ ਦੇਣੇ ਕਦੇ ਮਾੜੀ ਜਿਹੀ। ਉਹ ਸਾਡੇ ਲਾਲ ਜਿਹੇ ਪੱਤੇ ਪਏ ਕਦੇ ਚਾਰ।
ਉੱਚੀ ਬੋਲਿਆ ਕਰ ਮਾਮਾ ਫਿਰ ਆਪਾਂ। ਹੋਰ ਆ।
ਸਟਿੰਗ ਵਾਲੇ ਪਏ ਨੇ ਜਿਹੜੇ ਉਹ।
ਹਾਂ।
ਹਾਂ, ਸਹੀ ਗੱਲ ਜੀ।
ਚਾਰ ਚਾਰ ਖਾਲੀ ਹੋ ਗਏ ਅੱਜ।
ਮਾਮਾ ਪੀਂਦਾ ਸਟਿੰਗ ਬਾਈ ਚੋਰੀਓਂ।
ਨਾ, ਆਪਾਂ ਨੇ ਪੀਤੀ ਨਹੀਂ।
ਹੈਂ?
ਪਹਿਲਾਂ ਤਿੰਨ ਬੋਤਲਾਂ ਸੀ।
ਆਪਾਂ ਖੜ੍ਹਿਆ ਸਬੂਤ ਦਿਖਾ ਕੇ ਆਉਣੇ ਅੰਦਰ। ਦਿਖਾਉਣਾ ਤੁਹਾਨੂੰ ਸਾਡੇ ਮਾਮੇ ਦੇ ਕੰਮ। ਆਹ ਦੇਖੋ ਜੀ, ਕੱਲਾ ਕੱਲਾ ਪੀ ਕੇ ਇੱਥੇ ਸੁੱਟਿਆ ਨਾ ਬੋਤਲ।
ਇੱਕ ਮੈਂ ਦਿਖਾਉਣਾ ਜੀ ਹੋਰ।
ਚੌਥੀ ਕਿੱਥੇ ਗਈ ਜੀ?
ਚੌਥੀ ਇੱਧਰ ਪਈ ਹੈ ਜੀ।
ਦੱਬ ਗਿਆ ਕਿਤੇ।
ਆਹ ਦੇ ਪਈ, ਆ ਪਈ ਹੈ ਜੀ।
ਉਹਦੇ ਸਹੀ ਆ। ਹਾਂ ਮਾਮਾ।
ਹਾਂ, ਚਾਹ ਪੀਣੀ ਆ।
ਹੁਣ ਦੇਖੋ ਜੀ, ਚਾਹ ਪੀ ਜਾਂਦਾ।
ਇਹ ਸਿੰਗਲ ਵੀ ਪਏ ਹੁੰਦੇ ਆ ਇੱਕ। ਇੱਕ ਇੱਕ ਪੱਤਾ ਜਿਹਾ ਪਿਆ ਹੁੰਦਾ ਸਾਰਿਆਂ ਨੂੰ। ਦਿਖਾਈ ਜਾਂਦਾ, ਮਗਰੋਂ ਖਾਲੀ ਗਈ ਪਈ। ਹੁਣ ਭਰਿਆ ਤੇ ਕਿ ਨਹੀਂ?
ਹਾਂ, ਆਹ ਲਾਤਾ ਜੀ ਢੂਲੇ ਦਾ ਸਮਾਨ ਸਾਰਾ। ਤੇ ਲਾਤੀਆਂ ਬੱਲੀਆਂ ਬਸ, ਬਾਈ ਹੁਣੀ ਚਾਹ ਪੀ ਕੇ ਫਿਰ ਬਾਕੀ ਸਮਾਨ ਹੋਰ ਲਾਹੁਣਗੇ।
ਆਪਾਂ ਵਧੀਆ ਰਹਿ ਗਏ, ਅੱਗੇ ਹੁਣ ਇੱਥੇ ਲਵਾਉ ਮਾਮਾ।
ਹੋਰ ਹੁਣ ਹਾਂ, ਤੁਰਮੁੱਟ ਦਾ ਵਧੀਆ ਉਦੋਂ ਨਾਲ ਹੁੰਦਾ ਜਿਹੜਾ ਲਾਤਾ ਆਪਾਂ।
ਹੋਰ ਲਵਾਉਣਾ ਹੁਣ ਨਹੀਂ ਤਾਂ ਨਹੀਂ ਲੱਗਿਆ ਹੁਣ।
ਨਹੀਂ, ਇਹ ਹੈ ਜੀ ਸਾਡਾ ਮਿਸਤਰੀ ਸਾਹਿਬ।
ਉਹ ਵੀਰੇ ਕੰਮ ਨਾ ਕਰੋ ਵੀ। ਕੰਮ ਚਾਹ ਪੀ ਕੇ ਖਿੱਚਣੀ ਹੈ ਵੀਰੇ, ਉਹ ਮਾਮੇ ਦੀ ਵੀ ਖਿੱਚੀ ਆ। ਉਹਦਾ ਮਾਮੇ ਦੀ ਵੀ ਹਾਲ ਪਾਇਆ।
ਹਾਂ, ਆਹ ਚਿਣਤਾ ਜੀ ਇਹਨਾਂ ਨੇ ਅੱਜ ਕੋਠੇ ਦੇ ਉੱਤੇ ਟਾਈਲਾਂ। ਤੇ ਬਸ ਆਹ ਇੱਕ ਖਾਨ ਰਹਿ ਗਿਆ ਅੱਧਾ ਕੁ ਖੂੰਜੇ ਜਿਹੇ ਵਾਲਾ। ਤੇ ਬਸ ਆਹ ਇੰਨੀ ਕੁ। ਤੇ ਇੱਧਰ ਆ ਗਿਆ ਸਾਡਾ ਪਿੰਡ ਬਾਲੇ ਵਾਲਾ।
ਪਿੰਡ ਬਾਲੇ ਵਾਲਾ।
ਨਾਨਕੇ ਮੇਰੇ।
ਨਾਨਕੇ, ਨਾਨੀ ਘਰ।
ਹਾਂ।
ਨਾਨੀ ਪਿੰਡ।
ਮਾੜੂ ਦਿਖਾ, ਮਾੜੂ ਇੱਥੇ ਕਿਵੇਂ ਬੰਨ੍ਹੀ ਫਿਰਦਾ ਪਰਨਾ ਜੀ।
ਅੱਜ ਤੂੰ ਸਾਡੇ ਨਾਲ ਨਹੀਂ ਲੱਗਿਆ, ਤਾਂ ਖੜਾ ਕਰ ਤੜਕੇ ਦਾ ਨਾ।
ਮਾਮਾ ਨੇ, ਮਾਮਾ ਪੈਰ ਦੀ ਜਿਹੜੀ ਜਾ ਖਿੱਚਣੀ।
ਦੇਖ ਇੱਧਰ। ਤੇ ਬਾਈ ਢੂਲੇ ਦਾ ਸਮਾਨ ਲਾਹੁਣ।
ਹੋਰ ਉਦੋਂ ਭੁੱਲ ਗਏ। ਆਹ ਪਾਤੀ ਮੁੰਡੇ ਨੇ ਸੱਤ ਅੱਜ ਕੇ ਮਾਮੇ ਨੂੰ ਉਲਝਾ ਲਿਆ।
ਉਹ ਤਾਂ ਯਾਦ ਕਰਨਾ ਸੀ।
ਹੈ।
ਜਦ ਮਾਮਾ ਤਾਂ
ਹੋਰ।
ਵੀਡੀਓ ਬਣਾਉਣੀ।
ਆ ਲੈ ਮੂੰਹ ਕਿਵੇਂ ਲਬੇੜੇ ਨੇ।
ਕੋਈ ਨਾ, ਕੱਲ੍ਹ ਨੂੰ ਦੇਖਾਂਗੇ।
ਹੁਣ ਮੂੰਹ ਧੋ ਲਿਆ, ਗੱਲ ਕਰਦਾ। ਹਾਂ ਮਾਮਾ, ਆ ਜਾ ਥੱਲੇ। ਲਓ ਜੀ, ਤੇ ਪਾਤੀ ਸੱਤ ਇੱਧਰ ਵੀ ਅਸੀਂ ਤੇ ਪਾਤਾ ਗਾਜ ਗੂਜ। ਹੋਰ।
ਤੇਰੀ ਵੀ ਖਿੱਚਣੀ ਸੀ ਨਾਲ ਹੀ।
ਦੋਨਾਂ ਦੀ ਖਿੱਚਣੀ ਸੀਗੀ।
ਇਹਨੇ ਪੈਰ ਮਾਰੇ ਬਈ ਜਾਣ ਕੇ।
ਹੈਂ, ਇਹਦੀ ਫੋਟੋ ਖਿੱਚਣੀ ਸੀ ਉਦੋਂ।
ਜਦੋਂ ਬੱਠਲ ਮੂੰਹ ਤੇ ਪਿਆ ਅੱਜ।
ਹਾਂ, ਮੂਧਾ ਪਿਆ।
ਆ ਦੇ, ਆ ਪਿਆ ਨਿਸ਼ਾਨ ਇੱਥੇ ਬਈ, ਖਿੰਡੀ ਹੈਗਾ।
ਖਿੱਚ ਲੈ ਫੋਟੋ।
ਖਿੱਚ ਲਈ, ਖਿੱਚ ਲਈ। ਇੱਧਰ ਛੱਡ ਦੇ ਇੱਥੇ।
ਐ ਮਾਰਿਆ ਠੇਡਾ।
ਨਹੀਂ, ਨਹੀਂ, ਠੇਡਾ ਨਹੀਂ ਮਾਰਿਆ।
ਹੈਂ?
ਮੈਂ ਹੱਥ ਹੀ ਨਹੀਂ ਲਾਇਆ।
ਹੱਥ ਨਹੀਂ ਲਾਇਆ, ਮੈਂ ਤੇ ਬੈਠ ਤੇ ਧਰਦਾ ਸੀ ਇਹ।
ਉਹ ਡਰਦਾ ਨੀ। ਉਹ ਪੌੜੀ ਆ, ਪੌੜੀ 'ਚ ਫਸ ਜਾਂਦਾ ਪਤਾ ਹੀ।
ਤਕੜਾ ਬਹੁਤ ਰਿਹਾ ਮਾਮਾ।
ਹੱਸਦੇ।
ਇਹਨੂੰ ਇੱਕ ਬੱਠਲ ਨਹੀਂ ਦੀਂਦਾ ਸੀ ਬਾਪੂ।
ਓ ਮਿੱਟੀ ਨੂੰ ਚੱਕੀ ਜਾਵੇ ਉੱਥੇ। ਅੰਦਰ ਬੱਠਲ ਨਾ ਦਿਖੇ ਇਹਨੂੰ। ਮਿੱਟੀ ਢੇਰੀ ਨੂੰ ਜੱਫਾ ਪਾਈ ਜਾਵੇ, ਬੱਠਲ ਚੱਕੇ ਨਾ।
ਓਏ ਇਹ ਕਰੀ, ਉਹ ਲਿਆ ਕੇ ਦੇ ਉਹ ਜੋਤੀ।
ਕੀ? ਪੈਸੇ ਲੈਣ ਗਿਆ।
ਲੈਣ ਗਿਆ ਉਧਰ।
ਇਹ ਜੋਤੀ, ਇਹ ਕਰੀ ਆਵੇ।
ਐਂਡਲਾ ਬੱਠਲ ਉੱਥੇ ਕਿਉਂ ਮਾਰਿਆ? ਉਹ ਮਾਰਿਆ ਚਲਾ ਕੇ ਐਂਡਲਾ ਵੱਢ ਲੈਣੇ।
ਹੈਂ? ਹੋਰ ਉਹ ਕਹਿੰਦਾ ਹਟਦੀ ਨਹੀਂ ਹੈਗੇ।
ਨਹੀਂ ਟਾਈਮਰ ਬਾਈ।
ਚੁੱਲ੍ਹੇ 'ਚ ਲਾ ਦੇ।
ਚੁੱਲ੍ਹੇ ਚੁੱਲ੍ਹੇ ਨਾ ਲਾਵੇ, ਪੈਸੇ ਲੱਗੇ ਉਹਦੇ।
ਬਹੁਤ ਲੱਗੇ ਨੇ, 10 ਰੁਪਈਆ ਦਾ ਉਹ ਸਾਰਾ।
ਉਹ ਮਿੱਟੀ ਪਾ ਕੇ ਬਸ ਬਸ ਉਹਦੇ ਲਾ ਲਾਂਗੇ।
ਕੀ ਹੋ ਗਿਆ?
ਓਏ ਡਰੀ ਜਾਂਦਾ ਬਾਈ, ਇੱਟਾਂ ਅੱਖਾਂ ਦੀ ਪਾ ਲਈਏ ਟਰਾਲੀ ਚੋਂ। ਇਹ ਮੰਨਦਾ ਨਹੀਂ।
ਇਹ ਡਰਦਾ ਗਾ।
ਇਹ ਡਰਦਾ ਬਾਈ, ਆ ਜਾ ਚੱਲ ਮੇਰੇ ਨਾਲ ਹੁਣ।
ਆ ਲੈ ਫਿਰ ਚੱਲ। ਆ ਲੈ ਬਾਈ।
ਆ ਜਾਓ, ਆ ਜਾਓ, ਊਂ ਚੱਕ ਕੇ ਲਿਆਵਾਂਗੇ। ਬੱਠਲ ਚੱਕੋ।
ਉਹ ਬੱਠਲ ਚੱਕ।
ਇੱਟਾਂ ਕਿਹੜੀਆਂ? ਓਏ ਇੱਟ ਕੀ ਕਰਨੀ ਆ?
ਬੱਠਲ ਨਹੀਂ ਚੱਕਦੇ।
ਇੱਟ ਅੰਦਰ ਕੀ ਕਰਨੀ ਹੁਣ?
ਓਏ ਓਏ, ਟਰਾਲੀ ਵਿਹਲੀ ਕਰ ਦਿੰਦੇ ਆ।
ਟਰਾਲੀ ਫਿਰ ਸਮਾਨ ਰਹਿਣ ਦੇ ਬੁੱਕਾ, ਟਰਾਲੀ ਕੋਈ ਮੰਗ ਕੇ ਨਹੀਂ ਲੈ ਕੇ ਜਾਊ।
ਕੋਈ ਮੰਗ ਕੇ ਲੈ ਕੇ
ਇਹ ਤੈਨੂੰ ਪਤਾ ਨਹੀਂ।
ਓਏ।
ਨਾ, ਇਹਦਾ ਤੈਨੂੰ ਪਤਾ ਹੈ ਨਹੀਂ ਇਹ।
ਮੰਗ ਵਾਲੀ ਆ।
ਆ ਫਿਰ ਸੀਮਿੰਟ
ਧਰ ਦੇ, ਖਿੱਚ ਕੇ ਕਰ ਦੇ।